ਹੱਥ ਵਿੱਚ ਸਕੂਲ ਦਾ ਬੈਗ, ਕਿਤਾਬਾਂ, ਸੂਟ ਅਤੇ ਹੋਰ ਨਿੱਕਾ ਮੋਟਾ ਸਮਾਨ ਲੈ ਕੇ ਜਿਹੜੇ ਰੱਬ ਰੂਪੀ ਇਨਸਾਨ ਨੂੰ ਤੁਸੀਂ ਵੇਖ ਰਹੇ ਹੋ, ਦਰਅਸਲ ਇਹ ਹਨ ਸ਼੍ਰੀ ਮੁਕਤਸਰ ਸਾਹਿਬ ਕੋਟਭਾਈ ਦੇ ਰਹਿਣ ਵਾਲੇ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਸਮਾਜ ਸੇਵੀ ਮੇਜਰ ਸਿੰਘ। ਤੇ ਆਹ ਮੋਟਰਸਾਈਕਲ ਵੀ ਸਰਦਾਰ ਮੇਜਰ ਸਿੰਘ ਦਾ ਹੀ ਹੈ। ਤੇ ਮੇਜਰ ਸਿੰਘ ਨੇ ਜਦੋਂ ਵੀ ਕੋਈ ਸੇਵਾ ਕਰਨੀ ਹੁੰਦੀ ਹੈ ਤਾਂ ਇਹ ਹਜ਼ਾਰਾਂ ਕਿਲੋਮੀਟਰ ਦੂਰ ਮੋਟਰਸਾਈਕਲ ਤੇ ਹੀ ਸੇਵਾ ਕਰਨ ਪਹੁੰਚ ਜਾਂਦੇ ਹਨ। ਗੱਲ ਪੂਰੀ ਸੁਣਦੇ ਸੁਣਦੇ ਮੇਜਰ ਸਿੰਘ ਲਈ ਇੱਕ ਇੱਕ ਕਰਕੇ ਸ਼ੇਅਰ ਜ਼ਰੂਰ ਕਰੀ ਜਾਇਓ। ਅੱਜ ਜਦੋਂ ਮੇਜਰ ਸਿੰਘ ਨੂੰ ਪਤਾ ਲੱਗਾ ਕਿ ਜ਼ਿਲ੍ਹਾ ਬਠਿੰਡਾ ਪਿੰਡ ਭਾਈ ਰੂਪਾ ਦੀ ਧੀ ਹਰਨੂਰਪ੍ਰੀਤ ਕੌਰ ਨੇ ਅੱਠਵੀਂ ਜਮਾਤ ਵਿੱਚੋਂ ਛੇ ਸੌ ਵਿੱਚੋਂ ਛੇ ਸੌ ਅੰਕ ਪ੍ਰਾਪਤ ਕੀਤੇ ਹਨ, ਤਾਂ ਮੇਜਰ ਸਿੰਘ ਇਸ ਬੱਚੀ ਵਾਸਤੇ ਸਕੂਲ ਦਾ ਸਮਾਨ ਲੈ ਕੇ ਮੋਟਰਸਾਈਕਲ ਤੇ ਹੀ ਬਠਿੰਡਾ ਵੱਲ ਚੱਲ ਪਿਆ। ਤੇ ਆ ਉਹ ਬੱਚੀ ਹੈ ਜਿਸ ਕੋਲ ਹੁਣ ਇਹ ਸਮਾਜ ਸੇਵੀ ਮੇਜਰ ਸਿੰਘ ਜੀ ਪਹੁੰਚਣਗੇ ਅਤੇ ਕਿਵੇਂ ਬੱਚੀ ਨੂੰ ਸਨਮਾਨਿਤ ਕਰਨਗੇ, ਤੁਸੀਂ ਖੁਦ ਹੀ ਸੁਣ ਲਵੋ ਦਿਲ ਨੂੰ ਸਕੂਨ ਦੇਣ ਵਾਲੀ ਬਾਕੀ ਦੀ ਵੀਡੀਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਦੀ ਜੋ ਬੱਚੀ ਮਿਲ ਕੇ ਸਕੂਲ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚੋਂ ਫਸਟ ਆਈ ਹੈਗੀ, ਅੱਜ ਮੈਂ ਉਸ ਪਰਿਵਾਰ ਦੇ ਘਰੇ ਖੜਾ, ਉਸ ਬੱਚੀ ਦੇ ਘਰ ਪਹੁੰਚਿਆ ਹੋਇਆ ਹੈਗਾ। ਮੈਨੂੰ ਬਹੁਤ ਖੁਸ਼ੀ ਲੱਗੀ। ਪਿੰਡ ਕੋਟ ਭਾਈ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਵੱਲੋਂ ਇਸ ਧੀ ਨੂੰ ਸਨਮਾਨਿਤ ਕਰਨ ਵਾਸਤੇ ਮੈਂ ਪਿੰਡ ਪਹੁੰਚਿਆ ਹੋਇਆਗਾ ਤੇ ਜੋ ਇਹਨਾਂ ਟੀਚਰ ਸਾਹਿਬਾਨ ਹੈਗੇ, ਉਹ ਵੀ ਸਾਡੇ ਕੋਲ ਹੈਗੇ, ਉਹਨਾਂ ਨੂੰ ਵੀ ਸਨਮਾਨਿਤ ਕਰ ਰਿਹਾ ਹੈਗਾ, ਜੋ ਇਹਨਾਂ ਨੇ ਪੂਰੀ ਮਿਹਨਤ ਦੇ ਨਾਲ ਬੱਚੀ ਨੂੰ ਪੜ੍ਹਾਇਆ ਲਿਖਾਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਦੇ ਪਿੰਡ ਕੋਟ ਭਾਈ ਤੋਂ ਸਰਦਾਰ ਮੇਜਰ ਸਿੰਘ ਜੀ, ਜੋ ਪ੍ਰਮੁੱਖ ਨਾਨਕ ਤੇਰਾਂ ਤੇਰਾਂ ਸੁਸਾਇਟੀ ਕੋਟ ਭਾਈ ਤੋਂ ਇੱਥੇ ਪਹੁੰਚੇ ਨੇ। ਅਸੀਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਬੜੇ ਸ਼ੁਕਰਗੁਜ਼ਾਰ ਹਾਂ। ਤੇ ਅਸੀਂ ਇਸ ਮੌਕੇ ਦੇ ਉੱਤੇ ਇਹਨਾਂ ਨੂੰ ਜੀ ਆਇਆਂ ਆਖਦੇ ਆ। ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਕੋਟ ਭਾਈ ਇੱਥੋਂ ਨੇੜੇ ਨਹੀਂ ਹੈਗਾ, ਕਾਫੀ ਦੂਰ ਹੈਗਾ। ਦੂਸਰਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਆਏ ਹੈ। ਇਹਨਾਂ ਦੇ ਇਸ ਜਜ਼ਬੇ ਨੂੰ ਲੈ ਕੇ, ਕਿਉਂਕਿ ਜਦੋਂ ਬੱਚੀ ਦਾ ਰਿਜ਼ਲਟ ਪਤਾ ਲੱਗਿਆ ਤਾਂ ਇਹ ਦੱਸਦੇ ਆ ਕਿ ਸਾਨੂੰ ਬੜੀ ਖੁਸ਼ੀ ਹੋਈ। ਉਸੇ ਵੇਲੇ ਅਸੀਂ ਉੱਥੋਂ ਮੋਟਰਸਾਈਕਲ ਦੇ ਉੱਤੇ ਇੱਥੇ ਚਾਲੇ ਪਾਏ, ਪਹੁੰਚੇ ਤੇ ਅੱਜ ਇਹਨਾਂ ਨੇ ਭਾਈ ਰੂਪਾ ਵਿਖੇ ਨੂਰਪ੍ਰੀਤ ਕੌਰ, ਜਿਸ ਨੇ ਅੱਠਵੀਂ ਜਮਾਤ ਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਪ੍ਰੀਖਿਆ ਵਿੱਚੋਂ ਪਹਿਲਾ ਸਥਾਨ, ਸਾਰੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਉਹਨੂੰ ਦੇ ਸਨਮਾਨਿਤ ਕਰਨ ਲਈ ਆਏ ਤੇ ਉਹਨਾਂ ਨੇ ਇਸ ਨੂੰ ਪੜ੍ਹਨ ਦੀ ਸਮੱਗਰੀ ਔਰ ਮਾਲੀ ਸਹਾਇਤਾ ਤੇ ਹੋਰ ਬਹੁਤ ਸਮੱਗਰੀ ਨਾਲ ਇਹਨਾਂ ਨੇ ਸਨਮਾਨਿਤ ਕਰਿਆ। ਅਸੀਂ ਸਾਰੇ ਸਾਡੇ ਨਗਰ ਵੱਲੋਂ, ਪਰਿਵਾਰ ਵੱਲੋਂ ਅਤੇ ਸੀਨੀਅਰ ਸੈਕੰਡਰੀ ਸਕੂਲ ਭਾਈ ਰੂਪਾ ਲੜਕੀਆਂ ਦੇ ਵੱਲੋਂ ਸਰਦਾਰ ਮੇਜਰ ਸਿੰਘ ਜੀ ਸਮਾਜ ਸੇਵੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੀ ਸੁਸਾਇਟੀ ਨਾਨਕ ਤੇਰਾਂ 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 ਸੁਸਾਇਟੀ ਕੋਟ ਭਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ, ਤਾਂ ਜੋ ਕਿ ਇਹਨਾਂ ਨੇ ਇੱਥੇ ਆ ਕੇ ਸਾਡੀ ਇਸ ਬੱਚੀ ਦਾ ਹੌਸਲਾ ਵਧਾਇਆ ਤੇ ਇਸ ਨੂੰ ਦੇਖ ਕੇ ਹੋਰ ਬੱਚਿਆਂ ਲਈ ਵੀ ਪ੍ਰੇਰਨਾ ਸਰੋਤ ਬਣੂਗੀ। ਇਸ ਤਰ੍ਹਾਂ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਮੇਜਰ ਸਿੰਘ ਜੀ ਦਾ। ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਦੀ ਜੋ ਬੱਚੀ ਮਿਲ ਕੇ ਸਕੂਲ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚੋਂ ਫਸਟ ਆਈ ਹੈਗੀ, ਅੱਜ ਮੈਂ ਉਸ ਪਰਿਵਾਰ ਦੇ ਘਰੇ ਖੜਾ, ਉਸ ਬੱਚੀ ਦੇ ਘਰ ਪਹੁੰਚਿਆ ਹੋਇਆ ਹੈਗਾ। ਮੈਨੂੰ ਬਹੁਤ ਖੁਸ਼ੀ ਲੱਗੀ। ਪਿੰਡ ਕੋਟ ਭਾਈ ਨਾਨਕ ਤੇਰਾਂ ਤੇਰਾਂ ਸੁਸਾਇਟੀ ਦੇ ਵੱਲੋਂ ਇਸ ਧੀ ਨੂੰ ਸਨਮਾਨਿਤ ਕਰਨ ਵਾਸਤੇ ਮੈਂ ਪਿੰਡ ਪਹੁੰਚਿਆ ਹੋਇਆਗਾ ਤੇ ਜੋ ਇਹਨਾਂ ਟੀਚਰ ਸਾਹਿਬ ਆਣਗੇ, ਉਹ ਵੀ ਸਾਡੇ ਕੋਲ ਹੈਗੇ, ਉਹਨਾਂ ਨੂੰ ਵੀ ਸਨਮਾਨਿਤ ਕਰ ਰਿਹਾ ਹੈਗਾ, ਜੋ ਇਹਨਾਂ ਨੇ ਪੂਰੀ ਮਿਹਨਤ ਦੇ ਨਾਲ ਬੱਚੀ ਨੂੰ ਪੜ੍ਹਾਇਆ ਲਿਖਾਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਦੇ ਪਿੰਡ ਕੋਟ ਭਾਈ ਤੋਂ ਸਰਦਾਰ MAJOR SINGH ਜੀ, ਜੋ ਪ੍ਰਮੁੱਖ ਨਾਨਕ ਤੇਰਾਂ ਤੇਰਾਂ ਸੁਸਾਇਟੀ ਕੋਟ ਭਾਈ ਤੋਂ ਇੱਥੇ ਪਹੁੰਚੇ ਨੇ। ਅਸੀਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਬੜੇ ਸ਼ੁਕਰਗੁਜ਼ਾਰ ਹਾਂ। ਤੇ ਅਸੀਂ ਇਸ ਮੌਕੇ ਦੇ ਉੱਤੇ ਇਹਨਾਂ ਨੂੰ ਆਉਣ ਨੂੰ ਜੀ ਆਇਆਂ ਆਖਦੇ ਹਾਂ। ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਕੋਟ ਭਾਈ ਇੱਥੋਂ ਨੇੜੇ ਨਹੀਂ ਹੈਗਾ, ਕਾਫੀ ਦੂਰ ਹੈਗਾ। ਦੂਸਰਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ ਆਏ ਹੈ। ਇਹਨਾਂ ਦੇ ਇਸ ਜਜ਼ਬੇ ਨੂੰ ਲੈ ਕੇ, ਕਿਉਂਕਿ ਜਦੋਂ ਬੱਚੀ ਦਾ ਰਿਜ਼ਲਟ ਪਤਾ ਲੱਗਿਆ ਤਾਂ ਇਹ ਦੱਸਦੇ ਆ ਕਿ ਸਾਨੂੰ ਬੜੀ ਖੁਸ਼ੀ ਹੋਈ। ਉਸੇ ਵੇਲੇ ਹੀ ਅਸੀਂ ਉੱਥੋਂ ਮੋਟਰਸਾਈਕਲ ਦੇ ਉੱਤੇ ਇੱਥੇ ਚਾਲੇ ਪਾਏ, ਪਹੁੰਚੇ ਤੇ ਅੱਜ ਇਹਨਾਂ ਨੇ ਭਾਈ ਰੂਪਾ ਵਿਖੇ ਨੂਰਪ੍ਰੀਤ ਕੌਰ, ਜਿਸ ਨੇ ਅੱਠਵੀਂ ਜਮਾਤ ਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਪ੍ਰੀਖਿਆ ਵਿੱਚੋਂ ਪਹਿਲਾ ਸਥਾਨ, ਸਾਰੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, ਉਹਨੂੰ ਦੇ ਸਨਮਾਨਿਤ ਕਰਨ ਲਈ ਆਏ ਤੇ ਉਹਨਾਂ ਨੇ ਇਸ ਨੂੰ ਪੜ੍ਹਨ ਦੀ ਸਮੱਗਰੀ ਔਰ ਮਾਲੀ ਸਹਾਇਤਾ ਤੇ ਹੋਰ ਬਹੁਤ ਸਮੱਗਰੀ ਨਾਲ ਇਹਨਾਂ ਨੇ ਸਨਮਾਨਿਤ ਕਰਿਆ। ਅਸੀਂ ਸਾਰੇ ਸਾਡੇ ਨਗਰ ਵੱਲੋਂ, ਪਰਿਵਾਰ ਵੱਲੋਂ ਅਤੇ ਸੀਨੀਅਰ ਸੈਕੰਡਰੀ ਸਕੂਲ ਭਾਈ ਰੂਪਾ ਲੜਕੀਆਂ ਦੇ ਵੱਲੋਂ ਸਰਦਾਰ MAJOR SINGH ਜੀ ਸਮਾਜ ਸੇਵੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੀ ਸੁਸਾਇਟੀ ਨਾਨਕ ਤੇਰਾਂ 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 ਸੁਸਾਇਟੀ ਕੋਟ ਭਾਈ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ, ਤਾਂ ਜੋ ਕਿ ਇਹਨਾਂ ਨੇ ਇੱਥੇ ਆ ਕੇ ਸਾਡੀ ਇਸ ਬੱਚੀ ਦਾ ਹੌਸਲਾ ਵਧਾਇਆ ਤੇ ਇਸ ਨੂੰ ਦੇਖ ਕੇ ਹੋਰ ਬੱਚਿਆਂ ਲਈ ਵੀ ਪ੍ਰੇਰਨਾ ਸਰੋਤ ਬਣੂਗੀ। ਇਸ ਤਰ੍ਹਾਂ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ MAJOR SINGH ਜੀ ਦਾ, ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਦੇ ਪਿੰਡ ਭਾਈ ਰੂਪਾ ਵਿਖੇ ਨਾਨਕ ਤੇਰਾਂ ਤੇਰਾਂ ਸੁਸਾਇਟੀ ਕੋਟ ਭਾਈ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਸ੍ਰੀ MAJOR SINGH ਜੀ, ਸਰਦਾਰ MAJOR SINGH ਜੀ ਇੱਥੇ ਪਹੁੰਚੇ ਨੇ। ਉਹਨਾਂ ਨੇ ਬੱਚੀ ਨੂੰ ਹੌਸਲਾ ਅਫਜ਼ਾਈ ਕੀਤੀ, ਉਹਨੂੰ ਪੜ੍ਹਨ ਦੀ ਸਮੱਗਰੀ ਦਿੱਤੀ ਅਤੇ ਆਪਣੀਆਂ ਬਹੁਤ ਉਤਸ਼ਾਹ ਵਧਾਉਣ ਵਾਲੀਆਂ ਗੱਲਾਂ ਬਾਤਾਂ ਉਹਦੇ ਨਾਲ ਕੀਤੀਆਂ। ਇੱਥੇ ਆਉਣ ਤੇ ਅਸੀਂ ਸਮੂਹ ਨਗਰ ਪੰਚਾਇਤ ਵੱਲੋਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।